ਸਤਿ ਸ਼੍ਰੀ ਅਕਾਲ, Shere Punjab news ਤੇ ਮੈਂ ਲੱਕੀ ਵਰਮਾ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਪਾਤੜਾਂ ਦੀ ਸ਼੍ਰੀ ਗੋਪਾਲ ਗਊਸ਼ਾਲਾ ਦੇ ਵਿੱਚ। ਅਸੀਂ ਇੱਕ ਮੁੱਦਾ ਲੈ ਕੇ ਆਏ ਹਾਂ ਪਾਤੜਾਂ ਦੇ ਵਿੱਚ ਸਿਹਤ ਸੁਵਿਧਾਵਾਂ ਦਾ, ਕਿਉਂਕਿ ਪਾਤੜਾਂ ਬਲਾਕ ਹੈ ਜਿਹੜਾ, ਇਸ ਦੇ ਵਿੱਚ ਤਕਰੀਬਨ 68 ਤੋਂ 70 ਪਿੰਡ ਪੈਂਦੇ ਨੇ ਤੇ ਆਬਾਦੀ ਪੈਂਦੀ ਹੈ 1,75,000 ਦੇ ਕਰੀਬ ਇੱਥੋਂ ਦੀ ਆਬਾਦੀ ਹੈ। ਪਰ ਸਿਹਤ ਸੁਵਿਧਾਵਾਂ ਇੱਥੇ ਨਾ ਮਾਤਰ ਨੇ, ਕਿਉਂਕਿ ਕੋਈ ਵੀ ਹਸਪਤਾਲ, ਚੰਗਾ ਹਸਪਤਾਲ ਇੱਥੇ ਨਹੀਂ ਹੈਗਾ। ਉਸ ਦਾ ਮੁੱਦਾ ਅਸੀਂ ਲੈ ਕੇ ਆਏ ਹਾਂ, ਜਾਣਕਾਰੀ ਲਵਾਂਗੇ। ਅਸੀਂ ਗੱਲ ਕਰਨ ਲੱਗੇ ਹਾਂ ਦਾ ਕਾਰ ਡੀਲਰ ਐਸੋਸੀਏਸ਼ਨ ਭਾਰਤ, ਪੂਰੇ ਇੰਡੀਆ ਦੇ ਪ੍ਰਧਾਨ ਨੇ ਜਗਦੀਸ਼ ਰਾਏ ਪੱਪੂ ਜੀ, ਇੱਥੇ ਪਹੁੰਚੇ ਨੇ, ਸੇਵਾ ਲਈ ਆਉਂਦੇ ਨੇ। ਇਹਨਾਂ ਨਾਲ ਗੱਲ ਕਰਾਂਗੇ ਇਸ ਮੁੱਦੇ ਬਾਰੇ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਸਰ, ਜਿਵੇਂ ਕਿ ਸ਼ਹਿਰ ਪਾਤੜਾਂ ਦੇ ਵਿੱਚ ਬਹੁਤ ਵੱਡੀ ਮੰਗ ਹੈ, ਸ਼ਹਿਰ ਵੱਡਾ ਹੁੰਦਾ ਜਾ ਰਿਹਾ ਹੈ, ਪਰ ਸ਼ਹਿਰ ਦੀ ਮੰਗ ਹੈ ਜਿਹੜੀ ਇਹ ਤਕਰੀਬਨ 20-25 ਸਾਲਾਂ ਤੋਂ ਅਸੀਂ ਦੇਖਦੇ ਰਹੇ ਉੱਥੇ ਹੀ ਖੜ੍ਹੀ ਹੈ। ਇੱਕ ਹਸਪਤਾਲ ਦੀ ਮੰਗ ਹੈ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਹਾਰਟ ਦੇ ਅਟੈਕ ਹੁੰਦੇ ਨੇ ਤੇ ਇੱਥੋਂ ਲੈ ਕੇ ਜਾਂਦੇ ਹੀ ਪਟਿਆਲੇ ਦੇ ਰਸਤੇ ਵਿੱਚ ਹੀ ਕਈ ਮੌਤਾਂ ਹੋ ਜਾਂਦੀਆਂ ਨੇ। ਤੇ ਇਹ ਮੰਗ ਹੈ ਜਿਹੜੀ ਅਸੀਂ ਕਈ ਪਾਰਟੀਆਂ ਨੂੰ ਰੱਖ ਚੁੱਕੇ ਹਾਂ ਪਹਿਲਾਂ, ਹਰ ਇੱਕ ਇਲੈਕਸ਼ਨ ਵੇਲੇ, ਹਰ ਇੱਕ ਵੋਟਾਂ ਵੇਲੇ, ਜਦੋਂ ਵੀ ਵੋਟਾਂ ਪੈਂਦੀਆਂ ਨੇ, ਅਸੀਂ ਇਹ ਮੰਗ ਰੱਖਦੇ ਹਾਂ, ਪਰ ਇਹ ਮੰਗ ਸਾਡੀ ਪੂਰੀ ਨਹੀਂ ਹੋ ਸਕੀ। ਇਸ ਮੁੱਦੇ ਤੇ ਸਰ ਤੁਸੀਂ ਕੁਝ ਕਹਿਣਾ ਚਾਹੋਗੇ?
ਬਿਲਕੁਲ, ਬਿਲਕੁਲ। ਪਾਤੜਾਂ ਸ਼ਹਿਰ ਦੇ ਵੀ ਆਬਾਦੀ ਤਕਰੀਬਨ 35-40 ਹਜ਼ਾਰ ਹੋ ਚੁੱਕੀ ਹੈ। ਇੱਥੇ ਅਨੇਕਾਂ ਮੌਤਾਂ ਹੋ ਚੁੱਕੀਆਂ, ਜਿਹੜੀ ਹਰਟ ਅਟੈਕ ਲਾ ਲਓ, ਐਕਸੀਡੈਂਟ ਲਾ ਲਓ, ਮੌਕੇ 'ਤੇ ਸੁਵਿਧਾ ਨਹੀਂ ਮਿਲਦੀ। ਪਟਿਆਲੇ ਜਾਣ ਵਕਤ ਰਸਤੇ 'ਚ ਡੈਥ ਹੋ ਜਾਂਦੀ ਹੈ। ਹੁਣ ਪਿੱਛੇ ਜਿਹੇ ਘਟਨਾ ਹੋਈ ਹੈ ਸ਼ਿਵ ਚੰਦ ਡੀਸੀ ਦੀ, ਉਹ ਵੀ ਇਹੀ ਜਿਹੀ ਹੋਈ ਹੈ। ਇੱਥੇ ਨਾ ਤਾਂ ਕੋਈ ਡਾਕਟਰ ਰਹਿ ਕੇ ਰਾਜੀ। ਇੱਥੇ ਕਾਂਗਰਸ ਪਾਰਟੀ ਨੇ ਪਹਿਲਾਂ ਇੱਕ ਹਸਪਤਾਲ ਬਣਾਇਆ ਸੀਗਾ ਜੀ, ਜਿਹੜਾ ਕਿ ਹਸਪਤਾਲ ਵਧੀਆ ਬਣਿਆ ਹੋਇਆ ਹੈ, ਇੱਥੇ ਡਾਕਟਰਾਂ ਦੀ ਘਾਟ ਹੈ, ਡਾਕਟਰ ਇੱਥੇ ਕੋਈ ਰਹਿ ਕੇ ਰਾਜੀ ਹੀ ਨਹੀਂ ਹੈਗਾ। ਜਿਹੜੇ ਕਿ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ, ਇੱਥੇ 24 ਘੰਟੇ ਜਿਹੜੀ ਸਰਵਿਸ ਹੋਣੀ ਚਾਹੀਦੀ ਹੈ ਡਾਕਟਰਾਂ ਦੀ। ਜੇ ਕਿ ਰਾਤ ਨੂੰ ਜ਼ਿਆਦਾਤਰ ਲੋੜ ਪੈਂਦੀ ਹੈ, ਰਾਤ ਨੂੰ ਇੱਥੇ ਕੋਈ ਵੀ ਡਾਕਟਰ ਰਹਿ ਕੇ ਰਾਜੀ ਹੀ ਨਹੀਂ ਹੈਗਾ।
ਸਰ, ਜਿਵੇਂ ਕਿ ਅਸੀਂ ਕੱਲ੍ਹ ਵੀ ਦੇਖਿਆ, ਕੱਲ੍ਹ ਅਸੀਂ ਪਟਿਆਲਾ ਹਾਰਟ 'ਚ ਗਏ ਹਾਂ, ਉੱਥੇ ਵੀ ਇੱਕ 35 ਕੁ ਸਾਲਾਂ ਦਾ ਮੁੰਡਾ ਆਪਣੇ ਏਰੀਏ ਦਾ ਸੀ, ਉਹ ਪਟਿਆਲਾ ਹਾਰਟ 'ਚ ਪਹੁੰਚਦੇ ਹੀ ਉਸ ਤੋਂ ਪਹਿਲਾਂ ਹੀ ਉਹਦੀ ਡੈਥ ਹੋ ਚੁੱਕੀ ਸੀ। ਇਸ ਤਰ੍ਹਾਂ ਦੇ ਅਸੀਂ ਕੇਸ ਲਗਾਤਾਰ ਦੇਖ ਰਹੇ ਹਾਂ। ਜਿਵੇਂ ਕਿ ਸਰਕਾਰਾਂ ਨੂੰ ਤਾਂ ਅਸੀਂ ਮੰਗ ਕਰਦੇ ਹੀ ਹਾਂ, ਆਪਣੇ ਇਲਾਕੇ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਵੀ ਆਪਣੇ ਤੌਰ 'ਤੇ ਬਹੁਤ ਵਧੀਆ ਕੰਮ ਕਰ ਰਹੀਆਂ ਨੇ, ਪਰ ਇਹ ਸਮਾਜ ਸੇਵੀ ਸੰਸਥਾਵਾਂ ਨੂੰ ਅਸੀਂ ਇਕੱਠੇ ਕਰਕੇ ਜਾਂ ਪਿੰਡ ਦੀਆਂ ਪੰਚਾਇਤਾਂ ਨੂੰ ਇਕੱਠੇ ਕਰਕੇ ਇਹ ਹੋ ਸਕਦਾ ਕਿ ਆਪਾਂ ਇੱਕ ਹਸਪਤਾਲ ਬਿਨਾਂ ਸਰਕਾਰੀ ਮੰਗ ਤੋਂ ਬਿਨਾਂ, ਜਿਹੜੀ ਮੰਗ ਪੂਰੀ ਕਦੇ ਹੋਈ ਨਹੀਂ, ਆਪਾਂ ਇਸ ਤਰੀਕੇ ਨਾਲ ਕੋਈ ਹਸਪਤਾਲ ਬਣਾਈਏ, ਹੋ ਸਕਦਾ ਹੈ?
ਹਸਪਤਾਲ ਤਾਂ ਇੱਥੇ ਬਣੇ ਹੋਏ ਵੀ ਨੇ ਹੈਗੇ, ਇੱਥੇ ਮੈਨੇਜਮੈਂਟ ਕਮੇਟੀਆਂ ਨੇ ਜਿਹੜੀ ਆਪਦਾ ਕਬਜ਼ਾ ਬਣਾਇਆ ਹੋਇਆ। ਹਸਪਤਾਲ ਹੈਗੇ ਨੇ, ਜਿਹੜੀ ਮੈਨੇਜਮੈਂਟ ਕਮੇਟੀਆਂ ਨੇ, ਪੁਰਾਣੇ ਬਜ਼ੁਰਗ ਬੈਠੇ ਨੇ, ਉਹੀ ਮੈਂਬਰ ਬਣੇ ਹੋਏ ਨੇ। ਉਹ ਸ਼ਹਿਰ ਦੇ ਮੈਂਬਰ ਕਿਉਂ ਨਹੀਂ ਪਾਉਂਦੇ, ਕਿਉਂ ਨਹੀਂ ਨੌਜਵਾਨ ਪੀੜ੍ਹੀ ਨੂੰ ਪਾਉਂਦੇ? ਅਗਰ ਉਹੀ ਹਸਪਤਾਲ ਨੂੰ ਅਪਗ੍ਰੇਡ ਕੀਤਾ ਜਾਵੇ, ਉਹ ਕੋਈ ਪੈਸਿਆਂ ਦੀ ਘਾਟ ਹੈ, ਪੈਸੇ ਇਕੱਠੇ ਕੀਤੇ ਜਾਣ, ਕਿਉਂ ਨਹੀਂ ਮਸਲਾ ਹੱਲ ਹੋ ਸਕਦਾ? ਉਹ ਕਬਜ਼ਾ ਕੀਤੇ ਹੋਏ ਨੇ, ਹਰ ਇੱਕ ਜਗ੍ਹਾ 'ਤੇ ਕਬਜ਼ੇ ਨੇ ਅੱਜ ਕੱਲ੍ਹ।
ਮਤਲਬ ਜਿਹੜੇ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਹਸਪਤਾਲ ਨੇ ਉਹ ਜਦੋਂ ਦੇ ਬਣੇ ਨੇ ਉੱਥੇ ਹੀ ਖੜ੍ਹੇ ਨੇ, ਉਹਨਾਂ ਨੂੰ ਤਰੱਕੀ ਨਹੀਂ ਦੇ ਰਹੇ, ਉਹਨਾਂ ਦੇ ਨਵੇਂ ਡਾਕਟਰ ਨਹੀਂ ਆ ਰਹੇ, ਇਹ ਚੀਜ਼ ਕਹਿਣਾ ਚਾਹੁੰਦੇ ਹੋ ਸਰ?
ਬਿਲਕੁਲ ਉਹੀ ਹੈ ਨਾ ਜੀ। ਇੱਥੇ ਮੈਨੇਜਮੈਂਟ ਕਮੇਟੀ ਆਪਦੀ ਜ਼ਿੰਮੇਵਾਰੀ, ਆਪਦੇ ਪਰਿਵਾਰ ਦੇ ਮੈਂਬਰਾਂ ਦਾ ਇਲਾਜ ਜਿਹੜਾ ਡਾਕਟਰ ਘਰੇ ਆ ਕੇ ਕਰੂਗਾ, ਉਹੀ ਇੱਥੇ ਮੈਂਬਰ ਨੇ। ਅਦਰਵਾਈਜ਼ ਅਗਰ ਸ਼ਹਿਰ 'ਚ ਕਮੇਟੀ ਹੋਰ ਕਿਹੜਾ ਮੈਂਬਰ ਨਹੀਂ ਬਣਾ ਸਕਦੇ?
ਪੈਸੇ ਵੀ ਦੇ ਸਕਦੇ ਨੇ।
ਹਾਂਜੀ।
ਬਿਲਕੁਲ, ਤੇ ਉਹਨੂੰ ਅਪਗ੍ਰੇਡ ਵੀ ਹੋ ਸਕਦਾ ਹੈ, ਡਾਕਟਰ ਵਧੀਆ ਵੀ ਆ ਸਕਦੇ ਨੇ। ਤੇ ਇਹ ਘਾਟ ਹੈ, ਇਹ ਜਿਹੜਾ ਕਬਜ਼ੇ ਨੇ ਇਹ ਹਟਣੇ ਚਾਹੀਦੇ ਨੇ, ਮੈਂ ਤਾਂ ਇਹੀ ਕਹੂੰਗਾ।
ਜਿਵੇਂ ਕਿ ਆਪਾਂ ਇੱਕ ਪਰਮਾਤਮਾ ਦੇ ਨਾਂ ਦੀਆਂ ਮੰਜ਼ਲਾਂ, ਗੁਰਦੁਆਰੇ, ਮੰਦਿਰ ਬਹੁਤ ਬਣ ਰਹੇ ਨੇ, ਪਰ ਹਸਪਤਾਲ ਵਾਲੇ ਗੱਲ ਕਰੀਏ ਤਾਂ ਹਸਪਤਾਲ ਨੂੰ ਲੋਕ ਚੰਦਾ ਦੇਣਗੇ ਇਸ ਚੀਜ਼ ਨੂੰ ਲੈ ਕੇ ਜੀ?
ਬਿਲਕੁਲ ਚੰਦਾ ਦੇਣਗੇ। ਸ਼ਹਿਰ ਪਾਤੜਾਂ ਬਹੁਤ ਵਧੀਆ, ਚੰਦਾ ਦੇਣ ਤੋਂ ਕੋਈ ਨਹੀਂ ਭੱਜਦਾ ਹੈਗਾ। ਜਿਵੇਂ ਮੰਦਰਾਂ 'ਚ ਵੀ ਪੈਸਾ ਲੱਗਦਾ, ਪਰ ਮੰਦਰਾਂ ਦੀ ਬਜਾਏ ਇੱਕ ਹਸਪਤਾਲ ਇੱਥੇ ਅਪਗ੍ਰੇਡ ਹੋਣਾ ਜ਼ਰੂਰੀ ਹੈ।
ਬਹੁਤ ਧੰਨਵਾਦ ਸਰ। ਨਮਸਕਾਰ ਜੀ।
ਨਮਸਕਾਰ ਜੀ, ਜੈ ਸ਼੍ਰੀ ਰਾਮ।
ਸਰ, ਤੁਸੀਂ ਕੁਝ ਕਹਿਣਾ ਚਾਹੋਗੇ ਇਸ ਮੁੱਦੇ ਬਾਰੇ, ਜਿਹੜਾ ਹਸਪਤਾਲ ਦਾ ਮੁੱਦਾ ਅਸੀਂ ਅੱਜ ਲੈ ਕੇ ਆਏ ਹਾਂ?
ਜਿਹੜਾ ਹਸਪਤਾਲ ਦਾ ਮੁੱਦਾ ਬਹੁਤ ਹੀ ਵਧੀਆ ਮੁੱਦਾ ਹੈ। ਸ਼ਹਿਰ ਨੂੰ ਹਸਪਤਾਲ ਦੀ ਜ਼ਰੂਰਤ ਹੈ ਤੇ ਸ਼ਹਿਰ ਦੇ ਲਈ ਜਿਹੜੀ ਗੱਲ ਹੈ ਵੀ ਇੱਕ ਦੁਰਗਾ ਦਲ ਚੈਰੀਟੇਬਲ ਹਸਪੀਟਲ ਹੈ, ਉੱਥੇ ਜਿਹੜੀ ਹੈ ਮੇਨ ਡਾਕਟਰਾਂ ਦੀ ਕਮੀ ਹੈ।
ਜੀ।
ਅਸੀਂ ਦੁਰਗਾ ਦਲ ਕਮੇਟੀ ਨੂੰ ਬੇਨਤੀ ਕਰਦੇ ਹਾਂ ਕਿ ਸ਼ਹਿਰ ਨਿਵਾਸੀਆਂ ਨੂੰ ਨਾਲ ਲੈ ਕੇ ਜਾਂ ਆਪ ਜਿਸ ਤਰ੍ਹਾਂ ਵੀ ਹੈ ਚੰਗੇ ਡਾਕਟਰ ਲੈ ਕੇ ਆਉਣ, ਜੋ ਵੀ ਉਹਨਾਂ ਦਾ ਖਰਚਾ ਹੈ ਸ਼ਹਿਰ ਨਿਵਾਸੀ ਇਕੱਠੇ ਹੋ ਕੇ ਦੇਣਗੇ, ਆਪਾਂ ਜਾਨਾਂ ਨੂੰ ਬਚਾਈਏ। ਬਾਕੀ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਅਗਰ ਉਹ ਹਸਪੀਟਲ ਨਹੀਂ ਬਣਾ ਸਕਦੇ, ਜਿਹੜਾ ਇੱਥੇ ਹਸਪੀਟਲ ਹੈ ਸਰਕਾਰੀ, ਉੱਥੇ ਕਮ ਸੇ ਕਮ ਡਾਕਟਰ ਤਾਂ ਲੈ ਕੇ ਆ ਸਕਦੇ ਨੇ। ਜੇ ਉਹ ਡਾਕਟਰ ਨਹੀਂ ਲੈ ਕੇ ਆ ਸਕਦੇ ਤਾਂ ਵੋਟ ਕਿਸ ਆਧਾਰ ਤੇ ਮੰਗਣ ਆਉਂਦੇ ਨੇ? ਸਾਨੂੰ ਸ਼ਹਿਰ ਨਿਵਾਸੀਆਂ ਨੂੰ ਉਹਨਾਂ ਤੋਂ ਪੁੱਛਣਾ ਚਾਹੀਦਾ ਹੈ ਕਿ ਇੱਕ ਤੁਸੀਂ ਜੇ ਡਾਕਟਰ ਵੀ ਇੱਥੇ ਨਹੀਂ ਲੈ ਕੇ ਆ ਸਕਦੇ ਤਾਂ ਵੋਟਾਂ ਕਿਸ ਹੱਕ ਨਾਲ ਮੰਗਦੇ ਹੋ? ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਡਾਕਟਰ ਜ਼ਰੂਰ ਲੈ ਕੇ ਆਓ ਇੱਥੇ।
ਸਰ, ਜਿਵੇਂ ਤੁਸੀਂ ਗੱਲ ਕਰੀਏ ਕਿ ਲਾਇਨਜ਼ ਹਸਪੀਟਲ ਦੀ ਗੱਲ ਕਰੀਏ ਕਿ ਉੱਥੇ ਅੱਖਾਂ ਦੇ ਆਪਰੇਸ਼ਨ ਹੁੰਦੇ ਨੇ, ਉੱਥੇ ਅੱਖਾਂ ਦਾ ਇਲਾਜ ਹੁੰਦਾ ਹੈ, ਤੇ ਉਹਨਾਂ ਨੂੰ ਹੀ ਆਪਾਂ ਬੇਨਤੀ ਨਹੀਂ ਕਰ ਸਕਦੇ ਕਿ ਉਸ ਹਸਪੀਟਲ ਨੂੰ ਅਪਗ੍ਰੇਡ ਕਰਕੇ ਉੱਥੇ ਹੀ ਨਵੇਂ ਡਾਕਟਰ, ਜਿਵੇਂ ਦਿਲ ਦੇ ਰੋਗਾਂ ਦੇ ਡਾਕਟਰ ਆ ਜਾਣ, ਇਸ ਤਰ੍ਹਾਂ ਡਾਕਟਰ, ਇਹ ਹੋ ਸਕਦਾ ਹੈ?
ਮੈਂ ਪ੍ਰਧਾਨ ਹਾਂ ਲਾਇਨਸ ਕਲੱਬ ਦਾ।
ਜੀ।
40 ਬੈੱਡਾਂ ਦਾ ਹਸਪੀਟਲ ਬਣਿਆ ਹੋਇਆ ਹੈ।
ਜੀ।
ਜਿਹੜਾ ਹੈ ਉੱਥੇ ਆਈ ਸਪੈਸ਼ਲਿਸਟ ਡਾਕਟਰ ਆਉਂਦੇ ਹੈ।
ਜੀ।
ਜਿਵੇਂ ਹਾਰਟ ਦਾ ਲੈ ਕੇ ਆਉਂਦੇ ਹਾਂ, ਉਹਦੇ ਨਾਲ ਹੋਰ ਵੀ ਬਿਲਡਿੰਗ ਦੀ ਜ਼ਰੂਰਤ ਹੈ ਤੇ ਆਪਣਾ ਲੈਬੋਰਟਰੀ ਦੀ ਜ਼ਰੂਰਤ ਹੈ, ਮਸ਼ੀਨਰੀ ਦੀ ਜ਼ਰੂਰਤ ਹੈ। ਉਹਦੇ ਲਈ ਜਿਹੜੀ ਜਗ੍ਹਾ ਨਾਲ ਪਈ ਹੈ, ਉੱਥੇ ਇੱਕ ਬਿਲਡਿੰਗ ਹੋਰ ਉਸਾਰੀ ਜਾ ਸਕਦੀ ਹੈ। ਇਸ ਲਈ ਮੈਂ ਬੇਨਤੀ ਕਰਦਾ, ਬੇਸ਼ੱਕ ਉੱਥੇ ਜਾਂ ਦੁਰਗਾ ਦਲ 'ਚ ਜਾਂ ਹੋਰ ਜਗ੍ਹਾ ਵੀ ਸਾਨੂੰ ਬਨ ਵਾਲੇ ਪਿੰਡ ਨੇ ਵੀ ਆਫਰ ਕੀਤੀ ਸੀ ਕਿ ਅਸੀਂ ਜਗ੍ਹਾ ਫ੍ਰੀ ਦੇ ਦਿਆਂਗੇ, ਉੱਥੇ ਵੀ ਬਣ ਸਕਦਾ ਹੈ। ਮੇਨ ਤਾਂ ਹੈ ਡਾਕਟਰਾਂ ਦੀ ਸਮੱਸਿਆ ਹੈ। ਡਾਕਟਰਾਂ ਨੂੰ ਇੱਥੇ ਲੈ ਕੇ ਆਈਏ, ਬਿਲਡਿੰਗਾਂ ਇੱਥੇ ਹੈਗੀਆਂ, ਡਾਕਟਰਾਂ ਨੂੰ ਲੈ ਕੇ ਆਈਏ ਤਾਂ ਇੱਥੇ ਸਾਰਾ ਮਸਲਾ ਹੱਲ ਹੋ ਸਕਦਾ ਹੈ। ਪ੍ਰਸ਼ਾਸਨ ਨੂੰ ਬਾਰ-ਬਾਰ ਬੇਨਤੀ ਕਰਦੇ ਹਾਂ ਕਿ ਸਰਕਾਰੀ ਹਸਪੀਟਲ ਵਿੱਚ ਡਾਕਟਰ ਲੈ ਕੇ ਆਉਣ, ਉਹਨਾਂ ਦੀ ਨਾਈਟ ਡਿਊਟੀ ਵੀ ਇੱਥੇ ਹੋਵੇ। ਇਹ ਬੇਨਤੀ ਕਰਦੇ ਹਾਂ ਬਾਰ-ਬਾਰ।
ਬਹੁਤ ਧੰਨਵਾਦ sir.
Thank you.
Cameraman Gagandeep ਦੇ ਨਾਲ ਮੈਂ ਲੱਕੀ ਵਰਮਾ, ਪਾਤੜਾਂ ਤੋਂ।